ਸਾਰੇ ਜਿਸ ਤਰ੍ਹਾਂ ਜੇ ਕੋਈ ਜ਼ਮੀਨ ਤਨ ਦੇ ਤਗੇ ਉਸ ਬਾਰੇ ਕੀ ਵਿਸ਼ਾਸ਼ਣ ਪਾਇਆ ਜੀ ਉਹ ਸ਼ਰਸ਼ਨੀ ਹੈ ਜਿਹੜੇ ਪਰਸੋਂ ਰਾਤ ਨੂੰ ਗੁਰਵਿੰਦਰ ਸਿੰਘ ਲੜਕੇ ਦੀ ਡੈਥ ਹੋਈ ਹੈ ਉਹਦੇ ਵਿੱਚ ਜੋ ਗਵਰਨਮੈਂਟ ਵੱਲੋਂ ਇਹਨਾਂ ਨੂੰ 5 ਲੱਖ ਰੁਪਏ ਮੌਜੂਦਾ ਮਿਲਣਾ ਹੈ ਉਹ ਇਹਨਾਂ ਨੂੰ 10 ਦਿਨਾਂ ਤੱਕ ਮਿਲ ਜੂਗਾ ਜੋ ਨੌਕਰੀ ਵਾਲਾ ਕੇਸ ਹੈ ਉਹ ਗਵਰਨਮੈਂਟ ਨੂੰ ਭੇਜਿਆ ਜਾਊਗਾ ਉਸ ਤੇ ਥੋੜਾ ਟਾਈਮ ਲੱਗ ਸਕਦਾ 19 ਦਿਨਾਂ ਨੂੰ ਕੰਟਰੈਕਟ بیس ਤੇ ਕਮੇਟੀ ਦੇ ਵਿੱਚ ਨੌਕਰੀ ਮਿਲ ਜੂਗੀ ਬਸ ਕੰਟਰੈਕਟ بیس ਤੇ ਅਸੀਂ ਕੇਸ ਬਣਾ ਕੇ ਭੇਜਵਾਵਾਂਗੇ ਡੀਸੀ ਸਾਹਿਬ ਦੇ ਰਾਹੀਂ ਜਿਹੜੀ ਤੁਹਾਡੀ ਨੌਕਰੀ ਵਾਲਾ ਹੈਗਾ ਜਿਹੜੀ ਪੱਕੀ ਨੌਕਰੀ ਹੈ ਉਸ ਤੇ ਟਾਈਮ ਲੱਗੂ ਤੁਹਾਨੂੰ ਵੀ ਪਤਾ ਹੈ ਜਿੰਨੀ ਦੇਰ ਪੱਕੀ ਨੌਕਰੀ ਉਹਦੀ ਫਾਈਲ ਬਣ ਕੇ ਗਵਰਨਮੈਂਟ ਨੂੰ ਜਾਊਗੀ ਜਿੰਨੀ ਦੇਰ ਤੁਹਾਨੂੰ ਪੱਕੀ ਨੌਕਰੀ ਨਹੀਂ ਮਿਲਦੀ ਓਨੀ ਦੇਰ ਕੰਟਰੈਕਟ ਤੇ ਤੁਹਾਨੂੰ ਕਮੇਟੀ ਵਿੱਚ ਜੋਬ ਮਿਲ ਜੀ ਠੀਕ ਹੈ ਤੇ ਬਾਕੀ ਫੋ 5 ਲੱਖ ਰੁਪਏ ਤੁਹਾਨੂੰ ਮਿਲ ਜੂਗਾ ਹਾਂਜੀ ਨੋ ਨ ਮਿਲੂਗੀ ਕੰਟਰੈਕਟ ਤੇ ਮਿਲੂਗੀ ਜਿਹੜਾ ਪੱਕੀ ਨੌਕਰੀ ਜਿੰਨੀ ਕਰ ਨਹੀਂ ਮਿਲਦੀਗੀ ਉਹ ਉਸੇ ਟਾਈਮ ਲੱਗਦਾ ਤੁਹਾਨੂੰ ਪਤਾ ਹੀ ਹੈ ਓਨੀ ਦੇਰ ਤੁਹਾਨੂੰ ਇੱਥੇ ਮਿਲ ਜੂ ਨੌਕਰੀ ਕੰਟਰੈਕਟ ਤੇ ਜਿਹੜੀ ਜੋ ਉਹਨਾਂ ਦੀ ਪੇ ਹੋਊਗੀ ਤੁਹਾਨੂੰ ਉਹ ਮਿਲ ਜੂਗੀ ਤੁਹਾਡੇ ਗੁਜ਼ਾਰੇ ਵਾਸਤੇ ਓਨੀ ਦੇਰ ਤੇ 5 ਲੱਖ ਤੁਹਾਨੂੰ 10 ਦਿਨਾਂ ਤੱਕ ਮਿਲ ਜੂਗਾ ਅੰਮਾ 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 ਅਤਵਾੜੀ ਦੇ ਸੰਗਰ ਕਰਨ ਲੱਗੇ ਸੀ ਕੀ ਮਸਲਾ ਸੀ ਉਹ ਆ ਮਸਲਾ ਉਹਦੇ ਚ ਏਸੀ ਵੀ ਕੈਪੈਸਿਟਰਾਈਂਜ ਨੂੰ ਰਾਤ ਨੂੰ 10:00 ਵਜੇ ਦੀ ਗੱਲ ਹੈ ਘਟਨਾ ਜਿਹੜੀ ਗੁਰਵੰਤਰ ਸਿੰਘ ਬੱਲੂ ਉਹਦਾ ਉਥੇ ਪਸ਼ੂਆਂ ਦੇ ਜਿਹੜਾ ਭੜਨ ਨਾਲ ਉਹ ਬੱਚੇ ਦੀ ਜਿਹੜੀ ਮੌਤ ਹੋਈ ਹੈ ਜਿਹੜੇ ਵਾਰਾ ਪਸ਼ੂ ਐਥੇ ਸ਼ਹਿਰ 'ਚ ਫਿਰਦੇ ਆ ਉਹਦੇ ਕਰਕੇ ਜਿਹੜਾ ਇਹ ਅੱਜ ਉਹਨਾਂ ਨੇ ਸਾਨੂੰ ਪਤਾ ਲੱਗਾ ਸੀ ਤੇ ਫਿਰ ਦੁਪਹਿਰ 12:00 ਵਜੇ ਅਸੀਂ ਉਹ ਪਰਿਵਾਰ ਨਾਲ ਜਾ ਕੇ ਮਿਲੇ ਦੁੱਖ ਸਾਂਝਾ ਕੀਤਾ ਅਤੇ ਉਥੇ ਜੋ ਸੰਗ ਉਹਨਾਂ ਦੇ ਸੱਜਣ ਸਾਥੀ ਜਿੰਨੇ ਵੀ ਆਏ ਸੀ ਜਾਂ ਸਾਡੇ ਸੂਬਤ ਮੋਸਲੀਆਂ ਜਥੇਬੰਦੀਆਂ ਦੇ ਕੋਸ਼ ਆਗੂ ਉੱਥੇ ਸਾਰੇ ਸਾਡਾ ਅਜ ਮੌਜੂਦ ਮੌਜੂਦ ਸੀ ਕਿਉਂਕਿ ਭਗਤ ਸਿੰਘ ਦਾ ਜਨਮ ਦਿਹਾੜਾ ਸੀ ਉੱਥੇ ਜਦੋਂ ਸਾਨੂੰ ਪਤਾ ਲੱਗਾ ਉੱਥੋਂ ਨਾਲ ਵਾਪਤਾ ਹੋਇਆ ਤਾਂ ਉਹ ਜਿਹੜੀ ਉਹ ਪ੍ਰਵਾਸ ਤੇ ਘਟਨਾ ਵਾਪਰੀ ਵਾਕੇ ਬਹੁਤ ਮੰਦ ਭਾਗੀ ਸੀ ਕਿਉਂਕਿ ਵਾਰਾ ਪਸ਼ੂਆਂ ਨੇ ਜਿਹੜੀਆਂ ਜਾਨਾਂ ਲੱਖਾਂ ਜਾਨਾਂ ਪਹਿਲਾਂ ਹੀ ਲੈ ਚੁੱਕਿਆ ਇਸ ਕਰਕੇ ਜਿਹੜਾ ਅੱਜ ਦਾ ਉਹ ਮੁੜਕੇ ਜਥੇਬੰਦੀਆਂ ਵੱਲੋਂ ਤੇ ਪਰਵਾਜ਼ ਵੱਲੋਂ ਸਾਂਝਾ ਐਕਸ਼ਨ ਦਿੱਤਾ ਸੀ ਕਿ 3 ਵਜੇ ਦਾ ਤਰਨਾ ਲੱਗੂਗਾ ਜਿੰਨਾ ਤੁਸੀਂ ਪ੍ਰਸ਼ਾਸਨ ਨੂੰ ਮਿਲੇ ਹੋ ਕੀ ਵਿਸ਼ਵਾਸ ਕਰ ਰਹੇ ਹੋ ਪ੍ਰਸ਼ਾਸਨ ਨੇ ਪਹਿਲਾਂ ਤਾਂ ਜਿਹੜਾ ਪੁਲਿਸ ਪੁਲਿਸ ਸਟੇਸ਼ਨ ਨੇ ਆ ਕੇ ਐਫ ਆਈ ਆਰ ਦੀ ਕਾਪੀ ਲਈ ਜਦੋਂ ਤਰਨਾ ਲੱਗਾ ਉਸ ਤੋਂ ਬਾਅਦ ਜਿਹੜਾ ਉਹਦੇ ਵਿੱਚ ਸਿੱਧਾ ਇਨਵੋਲਡ ਜ਼ਿਲ੍ਹੇ ਦਾ ਡੀ ਸੀ ਤੇ ਏ ਡੀ ਸੀ ਆਉਂਦੇ ਸੀ ਕਿਉਂਕਿ ਜਿਹੜਾ ਇਹ ਗਊ ਸੈਸ ਦਾ ਜਾਂ ਮਲ ਕੋਈ ਵੀ ਫੰਡ ਉਹਦਾ ਚਾਰਜ ਵੀ ਡੀਪ ਸਾਹਿਬ ਕੋਲੇ ਹੁੰਦਾ ਜਿਹੜਾ ਆਪਾਂ ਟੈਕਸ ਦਾ ਕਰਦੇ ਆਂ ਤੇ ਲਗਾਤਾਰ ਜਿਹੜੀਆਂ ਇਹ ਜਾਨਵਰਾਂ ਕਰਕੇ ਘਟਨਾ ਵਾਪਸਦੀਆਂ ਉਹਨਾਂ ਨੂੰ ਆਪਾਂ ਤਾਂ ਉਸ ਗੱਲ ਦਾ ਨਿਸ਼ਾਨਾ ਸਿੱਧਾ ਡੀ ਸਾਹਿਬ ਤੇ ਜਾਂਦਾ ਸੀ ਕਿਉਂਕਿ ਉਹ ਜ਼ਿੰਮੇਵਾਰੀ ਡੀ ਸਾਹਿਬ ਦੀ ਬੰਦੀ ਹੈ ਵੀ ਇਹ ਪਸ਼ੂ ਵਾਰ-ਵਾਰ ਛੱਡ ਕੇ ਆਉਣ ਦੇ ਬਾਵਜੂਦ ਵੀ ਕਿੱਥੋਂ ਆਉਂਦੇ ਆ ਤੇ ਜਿਹੜੀਆਂ ਇਹ ਘਟਨਾਵਾਂ ਜਾਂ ਜਾਨਾਂ ਜਾਂਦੀਆਂ ਉਹਨਾਂ ਦਾ ਜ਼ਿੰਮੇਵਾਰ ਕੌਣ ਹੈ ਇੱਕ ਪਿਛਲੀ ਵਾਰੀ ਸਾਧਕ ਰੋਡ ਤੇ ਰਿਲਾਈਸ ਪੰਪ ਦੇ ਨੇੜੇ ਉੱਥੇ ਵੀ ਜਾਨੀ ਕਿ ਸੁਣਦੇ ਵਿੱਚ ਆਇਆ ਸੀ ਇੱਕ ਹਫਤੇ ਦੇ ਵਿੱਚ ਤਕਰੀਬਨ ਦੋ ਆਦਮੀਆਂ ਨੇ ਜਿਹੜੀਆਂ ਹੈਗੀਆਂ ਸੱਟਾਂ ਮcjੀਆਂ ਤੇ ਉਥੋਂ ਤਿੰਨਾਂ ਜਿਹੜੀਆਂ ਦੀ ਜਿਹੜੀ ਮੌਤ ਹੋਈ ਹੈ ਇੱਕ ਆਪਣੀ ਉਸ ਬੰਦੇ ਨੂੰ ਕਿਸੇ ਤਰ੍ਹਾਂ ਦੇਖਦੇ ਹਾਂ ਲਗਾਤਾਰ ਉਸੇ ਕਰਕੇ ਜਿਹੜੀ ਅੱਜ ਦੀ ਆਵਾਜ਼ بلند ਕੀਤੀ ਸੀ ਵੀ ਅੱਜ ਇਹ ਲਿੱਤ ਦਾ ਕੰਮ ਹੋ ਗਿਆ ਜ਼ਿਲ੍ਹਾ ਪ੍ਰਸ਼ਾਸਨ ਸੁੱਤਾ ਪਿਆ ਡੀਸੀ ਸਾਹਿਬ ਸਾਡੇ ਸੁੱਤੇ ਪਏ ਆ ਵੀ ਜਿਹੜਾ ਲੋਕਾਂ ਨੂੰ ਜਿਹੜਾ ਜਾਨ ਮਾਲ ਦਾ ਡੇਲੀ ਦਾ ਖਤਰਾ ਸਾਡੇ ਬੱਚਿਆਂ ਨੇ ਸਕੂਲ ਜਾਂਦੇ ਆ ਸਾਨੂੰ ਇਹ ਨਹੀਂ ਫਿਕਰ ਹੁੰਦਾ ਇਹ ਪਤਾ ਹੁੰਦਾ ਵੀ ਘਰੇ ਆਉਣਗੇ ਕਿ ਨਹੀਂ ਆਉਣਗੇ ਐਡੇ ਮਾਰੇ ਲਾਤਾ ਬਿਜੋਦ ਕਿ ਸਾਡੇ ਬਾਹਰ ਨਹੀਂ ਜਾਦੇ ਰਾਜੋ ਨਿਕਲ ਨਹੀਂ ਰਹੀ ਕਿ ਆ ਇਥੋਂ ਲੱਗ ਜੋ ਸਾਧਕ ਚੌਂਕ ਤੋਂ ਲੈ ਕੇ ਉਹ ਸੇਵਨ ਵਾਲੇ ਤੱਕ ਲੱਖਾਂ ਪਸ਼ੂ ਦੱਸਦਾ ਇਧਰ ਇਵੇਂ ਸ਼ਹਿਰ ਦਾ ਹਰ ਮੁਹੱਲੇ ਦੇ ਵਿੱਚ ਜਿਹੜੇ ਵਾਦਾ ਪਸ਼ੂ ਕਿੱਥੋਂ ਆਉਂਦੇ ਆ ਕਿਉਂਕਿ ਉਹ ਸਾਨੂੰ ਜਿੱਥੋਂ ਤੱਕ ਸਾਡਾ ਡੋਰ ਸੀ ਉਹ ਗਊਸ਼ਾਲਾ ਦੇ ਵਿੱਚ ਜਿਹੜੀ ਕਮੇਟੀ ਪਸ਼ੂਆਂ ਨੂੰ ਛੱਡ ਕੇ ਆਉਂਦੀ ਆ ਮੇਲੇ ਦੇ ਵਿੱਚ ਇੱਕ ਵੀ ਪਸ਼ੂ ਸੀ ਕੋਟ ਦੇ ਵਿੱਚ ਨਹੀਂ ਵੇਚਿਆ ਗਿਆ ਅੱਜ ਉਹ ਪਸ਼ੂ ਫਿਰ ਦੁਬਾਰਾ ਕਿੱਥੋਂ ਆਉਂਦੇ ਕਿਉਂਕਿ ਗਊਸ਼ਾਲਾ ਜਿਹੜੀਆਂ ਹੈਗੀਆਂ ਸਾਡਾ ਉਹਨਾਂ ਤੇ ਨਿਸ਼ਾਨਾ ਹੈ ਵੀ ਉਹ ਪਸ਼ੂਆਂ ਨੂੰ ਛੱਡਦੇ ਆ ਇਹ ਜ਼ਿਲ੍ਹਾ ਪ੍ਰਸ਼ਾਸਨ ਨੂੰ ਉਹਨਾਂ ਤੇ ਨਿਗ੍ਹਾ ਰੱਖਣੀ ਚਾਹੀਦੀ ਆ ਜਿਹੜੇ ਦੁੱਧਵਾਦ ਵਾਲੇ ਪਸ਼ੂ ਆ ਸੰਭਾਲ ਲੈਂਦੇ ਆ ਦੂਜੇ ਡੰਗਰਾਂ ਨੂੰ ਫੇਰ ਛੱਡਦੇ ਆ ਜੋ ਸਾਡਾ ਜਾਨ ਆਸਤੇ ਖਤਰਾ ਬਣਦੇ ਲੋਕਾਂ ਦਾ ਉਹਦੇ ਆਸਤੇ ਜਿਹੜਾ ਇਹ ਸਾਦਾ ਅੱਜ ਦਾ ਤਰਨਾ ਲਾਇਆ ਸੀ ਵੀ ਇਹ ਇਹ ਸੁੱਤੇ ਪ੍ਰਸ਼ਾਸਨ ਨੂੰ ਜਗਾਉਣ ਆਸਤੇ ਤੇ ਉਸ ਪ੍ਰਵਾਦ ਨੂੰ ਇਨਸਾਫ ਤੋਂ ਹੋਣ ਆਸਤੇ ਤੇ ਉਹਦੇ ਤੇ ਉਹ ਬੱਚੀ ਨੂੰ ਪ੍ਰਸ਼ਾਸਨ ਨੇ ਨੌਕਰੀ ਸਰਕਾਰੀ ਨੌਕਰੀ ਨਹੀਂ ਉਹ ਵੀ ਡੀ ਸਾਹਿਬ ਨੇ ਲੈਖਤੀ ਦੇਣ ਦਾ ਜਿਹੜਾ ਭਰੋਸਾ ਦਿੱਤਾ ਵੀ ਅਸੀਂ ਸਰਕਾਰ ਨੂੰ ਭੇਜਾਂਗੇ ਪਰ ਉਹ ਲੰਮਾ ਪ੍ਰੋਸੈਸ ਹੋਣ ਦੇ ਬਾਵਜੂਦ ਅਸੀਂ ਉਹ ਲੜਕੀ ਨੂੰ ਇੱਥੇ ਕੰਟਰੈਕਟਰ ਵੇਸਤੇ ਨੌਕਰੀ ਦੇਵਾਂਗੇ ਤਾਂ ਜੋ ਜਿਹੜਾ ਉਹਦਾ ਪਰਿਵਾਰ ਚੱਲ ਸਕੇ ਉਹਦੀ ਮਾਤਾ ਨੂੰ ਡੀਸੀ ਸਾਹਿਬ ਵੱਲੋਂ 5 ਲੱਖ ਰੁਪਇਆ ਜਿਹੜਾ ਉਹ ਪੰਦਾ ਮੁਆਵਜ਼ਾ ਉਹ ਮੁਆਵਜ਼ਾ ਦਿੱਤਾ ਜਾਊਗਾ ਉਸ ਤੋਂ ਬਾਅਦ ਜੋ ਇਹ ਆਪਾਂ ਟੈਕਸ ਅਦਾ ਕਰਦੇ ਆ ਉਹਦਾ ਕਲੇਮ ਵਗੈਰਾ ਕਰਨਾ ਉਹ ਆਪਾਂ ਜਿਹੜੇ ਅਦਾਲਤਾਂ ਹੀ ਆਪਾਂ ਪਰਿਵਾਰ ਨੇ ਕਰਨਾ ਉਹ ਉਹਨਾਂ ਦੀ ਇੱਛਾ ਹੈ ਕਿਉਂਕਿ ਜਿਸ ਤਰ੍ਹਾਂ ਪਾਰਾ ਪਸ਼ੂਆਂ ਨੂੰ ਲੈ ਕੇ ਕੋਈ ਪ੍ਰਸ਼ਾਸਨ ਵੱਲੋਂ ਭਟੇਲੀ ਜਾਰੀ ਕੀਤੀ ਗਈ ਤਾਂ ਤੁਹਾਡੇ ਨੂੰ ਅਗਲੀ ਰਾਹਤ ਕੀ ਹੈ ਹਾਂ ਬਹੁਤ ਲੱਖਾਂ ਯਾਦਾ ਕੇਸ ਹੋ ਗਏ ਆ ਜੇ ਨਵਾਂ ਕੇਸ ਹੈ ਕਿ ਆਪਾਂ ਜਿਹੜਾ ਇਹ ਅੱਜ ਚੱਕ ਕੇ ਫੇਰ ਪ੍ਰਸ਼ਾਸਨ ਆਮਣੋ ਸਾਹਮਣੀ ਹੋਏ ਆ ਉਹਨਾਂ ਨੂੰ ਉਹ ਜਗਾਇਆ ਜੇ ਆਉਣ ਵਾਲੇ ਦਿਨਾਂ 'ਚ ਪ੍ਰਸ਼ਾਸਨ ਤੋਂ ਬਾਜ ਨਾ ਆਇਆ ਇਹਨਾਂ ਗੱਲਾਂ ਤੋਂ ਜਾਂ ਇਹਦੇ ਤੇ ਗੌਰ ਨਾ ਹੋਈ ਸ਼ਹਿਰ ਵਾਸੀਆਂ ਦੇ ਵਿੱਚ ਆ ਪਿੰਡਾਂ ਦੇ ਵਿੱਚ ਆਨਲਾਈਨ ਸਮੱਸਿਆ ਹੋਣੀ ਹੈ ਇਹ ਕੱਲੇ ਸ਼ਹਿਰਾਂ ਨੂੰ ਨਹੀਂ ਪਿੰਡਾਂ ਦੇ ਵਿੱਚ ਜਾ ਕੇ ਅੱਗੇ ਦਾ ਕੜਕਾ ਦਾ ਸੀਜ਼ਨ ਆਉਣਾ ਕਿਸੇ ਕੋਲੇ 10-10 ਮਰਲੇ ਪੱਠੇ ਬੀਜੋਂਦੇ ਉਹ ਵੀ ਨਹੀਂ ਕੇਸ ਦੇ ਦਿੰਦੇ ਇਹਦੇ ਆਸਤੇ ਵਿੱਲਾ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦੇਣੇ ਆ ਵੀ ਜੇਕਰ ਹੁਣ ਜਿਹੜੇ ਪਸ਼ੂ ਤੁਸੀਂ ਗਊਸ਼ਾਲਾ ਚ ਭੇਜਦੇ ਆ ਦੁਆਰਾ ਬਾਹਰ ਆ ਕੇ ਇਹੋ ਜਿਹੇ ਹਾਲਾਤ ਦਿਸੇ ਤਾਂ ਅਸੀਂ ਡੀਸੀ ਸਾਹਿਬ ਦਾ ਸਿੱਧਾ ਘਰਾਓ ਕਰਾਂਗੇ ਇੱਕ ਸਤਾਈ ਦੀ ਰਾਤ ਨੂੰ ਗੁਰਿੰਦਰ ਸਿੰਘ ਇੱਕ ਮੋਟਰਸਾਈਕਲ ਤੇ ਆ ਰਿਹਾ ਸੀ ਆਪਣੀ ਸਰਕਲ ਰੋਡ ਤੇ ਤੇ ਜਾਨਵਰ ਕੋਈ ਆਪਸ ਚ ਲੜ ਰਹੇ ਸੀ ਉਹਦੇ ਵਿੱਚ ਉਸੇ ਲਪੇਟ ਜੀ ਇਹ ਆ ਗਿਆ ਤੇ ਜਾਨਵਰਾਂ ਨੇ ਜਿਹਨੂੰ ਕੋਈ ਸੱਟ ਲੱਗਨ ਕਰਕੇ ਇੰਦੀ ਮੌਕੇ ਦੀ ਡੈਥ ਹੋਈ ਸੀ ਉਸ ਦੇ ਸੰਬੰਧ ਵਿੱਚ ਦੇ ਪਰਿਵਾਰ ਵੱਲੋਂ ਰੋਸ ਸੀ ਜਾਂ ਲੋਕਾਂ ਨੂੰ ਰੋਸ ਸੀਗਾ ਵੀ ਇਹ ਜਿਹੜੇ ਜਾਨਵਰ ਨੇ ਵਾਰਾ ਵੀ ਇਹਨਾਂ ਨੂੰ ਰੋਕਿਆ ਜਾਏ ਤੇ ਜਿਹੜਾ ਇਹ ਗਰੀਬ ਪਰਿਵਾਰ ਸੀਗਾ ਇਹਦੇ ਛੋਟੇ ਬੱਚੇ ਸੀ ਕੋਈ 6 ਮਹੀਨੇ ਦਾ ਤੇ ਇਸ ਪਰਿਵਾਰ ਦੀ ਕੋਈ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੋਈ ਮਦਦ ਕੀਤੀ ਉਸ ਸੰਬੰਧ ਵਿੱਚ ਅੱਜ ਨੇ ਧੰਨਾ ਲਾਇਆ ਸੀਗਾ ਤੇ ਉਹਦੇ ਵਿੱਚ ਜੀ ਸਾਹਿਬ ਨੇ ਜਿਹੜੀ ਇੱਕ ਜਿੰਨੀ ਪਰ ਇਸ ਵਿੱਚ ਮਿਲ ਸਕਦੀ ਹੈ ਮਦਦ 5 ਲੱਖ ਦੀ ਉਹ ਕੇਸ ਬਣ ਕੇ ਜਾਏਗਾ ਇਸ ਤੇ ਇਸ ਦੀ ਜਿਹੜੀ ਪਤਨੀ ਹੈ ਉਨ ਵਿੱਚ ਇਹਦਾ ਲੋਕਲ ਲੈਵਲ ਤੇ ਕਮੇਟੀ ਦੇ ਵਿੱਚ ਆਉਣਾ ਚਾਹੀਦਾ ਹਾਂ ਉ ਤੌਰੇ ਨੌਕਰੀ ਉੱਠਿਆ ਜਾਵੇ ਸਰ ਇਹਦਾ ਲੋਕਲ ਪ੍ਰਸ਼ਾਸਨ ਹੈ ਜੇ ਉਹਨਾਂ ਨੇ ਵੀ ਪ੍ਰਬੰਧ ਕੀਤਾ ਹੈ ਜਿਵੇਂ ਦੇਖਿਆ ਹੈ ਲਾਈਟਿੰਗ ਦੀ ਬਹੁਤ ਸੁੰਦਰਤਾ ਸਾਹਮਣਾ ਕਰਨਾ ਹੈ ਲਾਈਟਿੰਗ ਕਰਕੇ ਜਿਆਦਾ ਇਹ ਚੇਂਜ ਹੋ ਰਿਹਾ ਇੱਕ ਪਸ਼ੂ ਵਾਰਾ ਜਿਹੜੇ ਹੈਗੇ ਆ ਨੰਗਪੁਰ ਦੀ ਜੰਗਲ ਵਾਰੀ ਮੰਨੀ ਪਰ ਉਹ ਕਿੱਥੇ ਜੰਗਲ ਵਾਰੀ ਹਾਂ ਜਿੱਥੇ ਉਹਨਾਂ ਗੱਲ ਸਾਹਮਣੇ ਹੈ ਵੀ ਪਸ਼ੂ ਇਥੇ ਵਾਰਾ ਕਾਫੀ ਨੇ ਉਹ ਵੀ ਆਉਣਾ ਜਿਸ ਤਰ੍ਹਾਂ ਸਾਹਮਣੇ ਹੈ ਉਸ ਦੀ ਵੀ ਗੌਰ ਕੀਤਾ ਜਾਏਗਾ ਵੀ ਇਹਨਾਂ ਪਸ਼ੂਆਂ ਦੀ ਰੋਕਥਾਮ ਲਈ ਕਿਤੇ ਇਹਨਾਂ ਨੂੰ ਜਿਹੜੇ ਆਪਣੇ ਬਣੀਆਂ ਹੋਈਆਂ ਨੇ ਥਾਵਾਂ ਉਥੇ ਭੇਜਿਆ ਜਾਏ ਤੇ ਜਿੱਥੇ ਲਾਈਟਿੰਗ ਦਾ ਜਾਂ ਜਿੱਥੇ ਲਾਈਟ ਦਾ ਘੱਟ ਪ੍ਰਬੰਧ ਹੈ ਜਾਂ ਸਟਰੀਟ ਲਾਈਟਾਂ ਨਹੀਂ ਹੈਗੀਆਂ ਉਹ ਵੀ ਪ੍ਰੋਪਰ ਸਾਰੇ ਪਾਸੇ ਚਲੋ ਜੀ ਜੀ ਜਿਹੜਾ ਪ੍ਰਸ਼ਾਸਨ ਜਿਹੜਾ ਮੇਲਾ ਦੇ ਵਪਾਰਕ ਜਿਹੜਾ ਉਹਦੇ ਗੱਲ ਤੋਂ ਬਹੁਤ ਪ੍ਰਬੰਧ ਵਿੱਚ ਜਿਹੜਾ ਪ੍ਰਬੰਧ ਲੱਗਾ ਥੋਖਲੇ ਸਾਹਮਣੇ ਆਇਆ ਨਹੀਂ ਪ੍ਰਬੰਧ ਪ੍ਰਸ਼ਾਸਨ ਲੋਕ ਜਿਹੜਾ ਮੇਲੇ ਦਾ ਪ੍ਰਬੰਧ ਪ੍ਰੋਪਰ ਕੰਮ ਜਦਿਆ ਪਈ ਅੱਜ ਤੱਕ ਨਹੀਂ ਵੀ ਕੋਈ ਕਿਤੇ ਕੋਈ ਘਟਨਾ ਜਾਂ ਕੋਈ ਸੈਟ ਨਹੀਂ ਹੋਈ ਹੈ ਇੱਕ ਕੁਦਰਤੀ ਹੋਈ ਹੈ ਜਿੰਦੇ ਵਸ਼ਵਾ ਕਰਕੇ ਤੇ ਇਹ ਇੱਕ ਸਮਾਜ ਦੇ ਵਿੱਚ ਅਕਸਰ ਹੀ ਐਕਸੀਡੈਂਟ ਹੁੰਦੇ ਰਹਿੰਦੇ ਨੇ ਪਰ ਦੋ ਪਰਿਵਾਰ ਦੀ ਮਦਦ ਪ੍ਰਸ਼ਾਸਨ ਪੁਰੀ ਕੀਤੀ ਜਾ ਰਹੀ ਹੈ ਪਰ ਆਉਂਦਾ ਘਰ ਚਲਾ ਰਿਹਾ ਹੋਣਾ ਤਾਂ ਉਹ ਕਾਮ ਕਰਦਾ ਹੈ ਬਹੁਤ ਲੱਗਦਾ ਆਉਂਦਾ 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 ਜਾਂ ਜੋ ਕੌਣ ਕੌਣ ਹੋਵੇ ਉਹ ਮੈਂ ਤੁਹਾਨੂੰ ਦੱਸ ਦਿਆਂਗਾ ਕਿ ਕਿਹੜਾ ਕੰਟਰੋਲਰ ਹੈ ਮੈਂ ਤੁਹਾਨੂੰ ਦੱਸ ਦਿਆਂਗਾ ਉਹ ਰਾਂਜੇ ਤੋਂ ਕਮਰੋਂ ਪਰੇ ਸੀਸੀਟੀਵੀ ਹੈ ਕਿ ਆਖਿਰ ਨੂੰ ਕੀ ਸੀ ਪੂਰਾ ਫਾਉਂਡ ਆਪਣੀ ਉਹ ਜਿਹੜੀ ਅਪਾਰਟਮੈਂਟ ਪਰ ਤੋਂ ਮਾਸ ਆਏ ਆ ਉਹ ਦਿੱਤਾ ਹੈ ਤੇ ਸੀਸੀਟੀਵੀ ਕਰਵਾ ਦਿੱਤਾ ਆਹ ਬਾਹਰ ਤੇ ਬਾਕੀ ਉਹ ਸਿਰਫ ਉਹਨਾਂ ਦੇ ਨਾਲ ਜਾਂ ਮਾਈਕ੍ਰੋਫੋਨ ਚਾਹੀਦਾ इस वीडियो न अगे शेयर जरूर करना जी कृपा करके साडे चैनल सब्सक्राइब जरूर कर लो जी ਕਹਿੰ ਤਸੀਂ ਫਾਸਟ ਐਂਡ ਯੂਜ਼ ਪੰਜਾਬ ਦੀ ਐਪ ਐਪਲ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ ਤਨਵਾਦ